ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਸਵਾਗਤ ਕਰਦੇ ਹਾਂ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਨਵੀਂ ਵੀਡੀਓ, ਨਵੇਂ ਦਿਨ ਦੀ ਕਰਦੇ ਹਾਂ ਸ਼ੁਰੂਆਤ। ਸੋ ਅੱਜ ਦੇ ਬਲੌਗ ਆਪਾਂ ਚੱਲਾਂਗੇ ਜੀ ਅੱਜ ਸਾਡੀ ਗੁੱਡੀਆ ਦੇ ਪਿੰਡ, ਕਿਉਂਕਿ ਇਹ ਹੋਈ ਸੀ ਇਹਦੀ ਭੂਆ ਜੀ ਕੋਲ, ਯਾਨੀ ਇਹਦੀ ਦਾਦੀ ਭੂਆ ਕੋਲ, ਯਾਨੀ ਮੇਰੇ ਮਾਮਾ ਜੀ ਦੀ ਇਹ ਪੋਤੀ ਹੈ। ਕਈ ਦਿਨਾਂ ਤੋਂ, ਕਾਫੀ ਦਿਨਾਂ ਦੀ ਇੱਥੇ ਆਈ ਹੋਈ ਸੀਗੀ ਤੇ ਆਪਾਂ ਨੂੰ ਅੱਜ ਛੱਡ ਕੇ ਆਉਣਾ ਪਿੰਡ। ਅੱਜ ਜਾਏਂਗੀ ਪਿੰਡ ਜਾਣਾ? ਹਾਂ, ਇਹਨੇ ਅੱਜ ਪਿੰਡ ਜਾਣਾ ਤੇ ਇਹਨੂੰ ਆਪਾਂ ਛੱਡ ਕੇ ਆਵਾਂਗੇ। ਫਿਲਹਾਲ ਸਾਡਾ ਬਲੌਗ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਵਾਲਾ ਬਟਨ ਦੱਬ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੱਕ ਵੀ ਮਿਲਦਾ ਰਹੇ ਤੇ ਨਵੀਂ ਨਵੀਂ ਵੀਡੀਓ ਤੁਸੀਂ ਦੇਖਦੇ ਰਹੋ। ਤੇ ਸਵੇਰੇ ਅੱਜ ਬਹੁਤ ਰੋਣ ਲੱਗੀ ਪਈ ਸੀ, ਹੁਣ ਇਹਨੂੰ ਆਪਾਂ ਚਿਪਸ ਲੈ ਕੇ ਦਿੱਤੇ ਨੇ ਤੇ ਇਹ ਹੁਣ ਖਾਊਗੀ ਚਿਪਸ, ਨਾਲ ਟੌਫੀ ਚੂਸਣ ਲੱਗ ਰਹੀ ਹੈ ਨੱਕ। ਤੇ ਬਾਕੀ ਚੱਲਦੇ ਆਂ, ਬਣਾਉਂਦੇ ਆਂ ਤਿਆਰੀ ਚੱਲਣ ਦੀ। ਤੇ ਇਹਨੂੰ ਆਪਾਂ ਪਹਿਲਾਂ ਚੁੱਪ ਕਰਾ ਦਈਏ, ਥੋੜ੍ਹੇ ਰੋਣ ਲੱਗੀ ਸੀ, ਫਿਰ ਚਿਪਸ ਦੇ ਦਈਏ ਇਹਨੂੰ। ਕੀ ਕਹਿੰਦੀ ਹੈ ਇਹ? ਹਾਂ।
ਡੈਡੀ ਕੋਲ ਜਾਣਾ, ਡੈਡੀ ਕੋਲ।
ਕਿਸੇ ਕੋਲ ਨਹੀਂ ਜਾਣਾ ਇਹਨੇ, ਸਿਰਫ ਝੂਟੀ ਲੈ ਕੇ ਆਉਣਾ ਇਹਨੂੰ। ਇਹ
ਡੈਡਾ ਕੋਲ ਜਾਣਾ, ਡੈਡਾ ਕੋਲ।
ਨਹੀਂ, ਇਹਨੂੰ ਕਿਸੇ ਨਾਲ ਕੋਈ ਮਤਲਬ ਨਹੀਂ। ਕੁਰਕੁਰੇ।
ਦਾਦੀ ਮੰਮਾ ਕੋਲ ਜਾਣਾ, ਦਾਦੀ ਮੰਮਾ ਕੋਲ।
ਕੁਰਕੁਰੇ, ਚਿਪਸ।
ਚਿਪਸ ਕੁਰਕੁਰੇ ਖਾਣ, ਬਰਫੀ ਖਾਣੀ, ਬਰਫੀ।
ਹੋਰ ਕੀ ਖਾਣਾ ਹੈ?
ਹੁਣ ਤਾਂ ਮੰਮਾ ਮੰਮਾ ਜਾਈ ਇਹਨੂੰ ਕੁਛ ਨਹੀਂ।
ਪੋਪੀ, ਪੋਪੀ ਵੀ ਨਹੀਂ ਖਾਣੀ, ਮੰਮਾ ਕੋਲ ਜਾਣਾ ਹੈ।
ਹੈਂ? ਸਤਿ ਸ਼੍ਰੀ ਅਕਾਲ ਤਾਂ ਮੈਂ ਕਰ। ਹੈਲੋ।
ਸਤਿ ਸ਼੍ਰੀ ਅਕਾਲ ਬੁਲਾ ਦੇ।
ਆ ਜਾ।
ਬਾਏ।
ਬਾਏ ਬਾਏ ਕਰ।
ਬਾਏ ਬਾਏ।
ਬਾਏ ਬਾਏ ਕਰ ਦੇ।
ਬਈ ਰਵਾ।
ਆਏ ਮੰਮੀ ਏ। ਹਾਂ, ਹਾਂ। ਹੈਂ?
ਆਉਂਦਾ ਨਹੀਂ।
ਬੋਲਦਾ ਨਹੀਂ।
ਹੈਂ?
ਆ ਜਾ, ਆ ਜਾ, ਆ ਜਾ। ਕਿਉਂ? ਮੇਰੇ ਨਾਲ ਨਹੀਂ ਜਾਂਦੀ ਹੁਣ? ਵਗ ਜਾ। ਜਾਂਦੀ ਨਹੀਂ ਮੇਰੇ ਨਾਲ।
ਹੈਂ? ਜਾਂਦੀ ਨਹੀਂ।
ਬਿਸਕੁਟ ਟੌਫੀਆਂ ਖਾਵੇਂਗੀ? ਚਿਪਸ ਖਾਣੇ ਨੇ? ਚਿਪਸ ਖਾਣਾ ਹੈ? ਚਿਪਸ ਤਾਂ ਬਥੇਰੇ ਖਾਣੇ ਨੇ, ਊਂ ਨਹੀਂ ਜਾਣਾ ਨਾਲ ਹੈ।
ਨਾਲ ਨਹੀਂ ਜਾਂਦਾ।
ਹੈਂ?
ਜਾਂਦਾ ਨੀ?
ਉਹ ਪਏ ਨੇ ਗੱਡੀ 'ਚ ਇੰਨੇ ਚਿਪਸ ਆ।
ਚਿਪਸ ਦੇ ਆ।
ਮੇਰੇ ਨਾਲ ਜਾਵੇਂਗੀ ਫੇਰ ਦਊਂਗਾ। ਜਾਵੇਂਗੀ? ਜਾਣਾ ਮੇਰੇ ਨਾਲ ਗੱਡੀ 'ਚ? ਚਿਪਸ ਖਾਣੇ ਨੇ? ਚਿਪਸ ਤਾਂ ਖਾਣੇ ਨੇ। ਹੈਂ?
ਚਿਪਸ ਤਾਂ ਖਾਣੇ ਨੇ, ਹੈਂ? ਸਾਡੇ ਨਾਲ ਤਾਂ ਇਹ ਜਾਂਦੀ ਨਹੀਂ ਗੀ। ਹੈਂ ਨੂਰ, ਚੱਲੇਂਗੀ ਸਾਡੇ ਨਾਲ? ਫਿਰ ਨਾ, ਫਿਰ ਸਾਡੇ ਨਾਲ ਕੀ ਕੰਮ? ਤੂੰ ਪਰਾਂ ਚੱਲ, ਪਰਾਂ ਚੱਲ ਫਿਰ ਉਰੋਂ। ਫਿਰ ਸਾਡੇ ਨਾਲ ਕੋਈ ਕੰਮ ਨਹੀਂ ਤੇਰਾ, ਹੈਂ? ਹੈਂ?
ਨਾ, ਜਾਊਗਾ ਤਾਂ।
ਜਾਵੇਂਗੀ? ਬਾਏ ਬਾਏ ਤਾਂ ਕਰਦੇ ਫਿਰ, ਬਾਏ। ਦੇਖੀ।
ਨਾ, ਬਾਏ।
ਬਾਏ ਬਾਏ। ਇਹ ਚਿਪਸ ਨਹੀਂ ਦਿੰਦੇ ਆਪਾਂ ਹੁਣ ਉਹਨੂੰ। ਦੇਖੀ ਨਾ।
ਦੇਖਦੀ ਵੀ ਚਿਪਸ ਹੋਣਗੇ।
ਹੈਂ? ਚੰਗਾ ਫਿਰ ਬਾਏ।
ਬਾਏ ਕਰ ਦੇ।
ਬਾਏ ਬਾਏ। ਹਾਂ, ਕਿਵੇਂ ਰੁੱਝੇ ਪਈਆਂ ਨੇ ਗੱਲਾਂ 'ਚ, ਹੈਂ?
ਝੂਟੀ ਲੈਣੀ ਹੈ।
ਕਿਵੇਂ ਰੁੱਝੇ ਨੇ ਗੱਲਾਂ 'ਚ? ਹੈਂ?
ਪੀ ਤੇ ਜਾਣਾ ਹੈ, ਝੂਟੀ ਲੈਣੀ ਹੈ।
ਹੈਂ। ਚੰਗਾ ਫਿਰ ਬਾਏ ਨੂਰ, ਬਾਏ। ਚਿਪਸ ਖਾਣੇ ਨੇ? ਉਹ ਗੱਡੀ 'ਚ ਪਏ ਨੇ, ਗੱਡੀ 'ਚ ਨੇ, ਉਹ 'ਚ, ਉਹ 'ਚ। ਹਾਂ, ਠੀਕ ਹੈ। ਚੰਗਾ ਫਿਰ ਬਾਏ। ਬੱਚਿਆਂ ਨੂੰ ਛੱਡ ਕੇ ਉਹਨਾਂ ਦੇ ਪਿੰਡ, ਯਾਨੀ ਮਾਮਾ ਜੀ ਦੀ ਪੋਤੀ ਤੇ ਆਈ ਹੋਈ ਸੀ, ਉਹਨਾਂ ਨੂੰ ਛੱਡਿਆ ਉੱਥੇ ਆਪਾਂ ਕੌਰੀਆਂ ਪਿੰਡ, ਤੇ ਆਪਾਂ ਆ ਗਏ ਹੁਣ ਇੱਥੇ ਗੱਡੀ ਦਾ ਥੋੜਾ ਟਾਇਰ ਚੇਂਜ ਕਰਨਾ ਹੈ, ਕਿਉਂਕਿ ਟਾਇਰ 'ਚ ਥੋੜੀ ਪ੍ਰੋਬਲਮ ਆ ਰਹੀ ਸੀ ਟਾਇਰ। ਤੇ ਇਸ ਟਾਈਮ ਰਾਜੂ ਟਾਇਰ, ਜੋ ਬਿਲਕੁਲ ਸੰਗਰੂਰ ਦੇ ਆਪਾਂ ਐਂਟਰ ਹੁੰਦੇ ਆ, ਉੱਥੇ ਹੈ। ਤੇ ਇੱਥੋਂ ਕਰਾਉਣੇ ਆਪਾਂ ਹੁਣ ਇੱਕ ਟਾਇਰ ਚੇਂਜ। ਤੇ ਟਾਇਰ 'ਚ ਕੋਈ ਕਮੀ ਸੀ, ਥੋੜਾ ਟਾਇਰ ਚੌੜਾ ਸੀਗਾ ਉਹ। ਹਾਂਜੀ, ਸਾਡਾ ਦਿੜਬਾ ਪਿੰਡ ਘੁਮਾਣਾ ਦਾ ਸਾਡਾ ਪੂਰਾ ਨਾਂ ਜਰਨੈਲ ਕੁੜੇ ਨਾ ਜੈਲੀ ਜੈਲੀ ਕਰਿਆ ਕਰ, ਕੋਈ ਨਵਾਂ ਪਵਾੜਾ ਪਾ ਦੇਂਗੀ। ਅੱਜ ਪਹੁੰਚੇ ਜੀ ਦਿੜਬਾ ਪਿੰਡ ਘੁਮਾਣਾ ਦੇ, ਜਿੱਥੇ ਰਾਈਟਰ ਸੀ ਜਰਨੈਲ ਸਿੰਘ ਜੈਲੀ। ਅੱਜ ਅਸੀਂ ਦਿੜਬੇ ਦੇ ਵਿੱਚ ਆ। ਇੱਥੇ ਆਪਣੇ ਭੂਆ ਜੀ ਨੇ ਲਈ ਹੈ ਜੀ ਕੋਠੀ, ਤੇ ਆਪਾਂ ਉਹ ਕੋਠੀ ਦੇਖਣ ਚੱਲਣਾ ਹੈ ਵੀ ਕਿਸ ਤਰ੍ਹਾਂ ਦੀ ਕੋਠੀ ਬਣੀ ਹੈ। ਭੂਆ ਦਾ ਮੁੰਡਾ ਜੀ ਆਪਣੇ ਇੱਥੇ ਹੀ ਨੇ, ਤੇ ਹੁਣ ਆਪਾਂ ਕੋਠੀ ਦੇਖ ਕੇ ਕਿਸ ਤਰ੍ਹਾਂ ਦੀ ਕੋਠੀ ਹੈ, ਤੇ ਚਲੋ ਚੱਲ ਕੇ ਤੁਹਾਨੂੰ ਕੋਠੀ ਵੀ ਦਿਖਾਉਂਦੇ ਆ। ਤਕਰੀਬਨ ਇਸ ਟਾਈਮ ਨਾ ਆਪਾਂ ਪਹੁੰਚੇ ਹਾਂ ਜੀ ਦਿੜਬਾ, ਦਿੜਬਾ ਜਿੱਥੇ ਭੂਆ ਜੀ ਦੇ ਮੁੰਡੇ ਨੇ ਜਾਂ ਭੂਆ ਜੀ ਹੋਰਾਂ ਨੇ ਲਈ ਹੈ ਕੋਠੀ। ਤੇ ਤੁਹਾਨੂੰ ਕੋਠੀ ਦੀ ਸਾਰੀ ਜਿਹੜੀ ਲੋਕੇਸ਼ਨ ਹੈ ਬਣੀ ਹੋਈ, ਕਿਵੇਂ ਬਣੀ ਹੋਈ, ਹੁਣ ਤਕਰੀਬਨ ਕੋਠੀ ਦਾ ਕੰਮ ਚੱਲ ਰਿਹਾ। ਤੁਹਾਨੂੰ ਆਪਾਂ ਅੰਦਰੋਂ ਚੱਲ ਕੇ ਸਾਰੀ ਕੋਠੀ ਦਿਖਾਵਾਂਗੇ ਤੇ ਲੋਕੇਸ਼ਨ ਫਿਰ ਸ਼ੇਅਰ ਕਰਾਂਗੇ। ਹਜੇ ਕੋਠੀ ਤਿਆਰ ਹੋਣ ਲੱਗੀ ਪਈ ਹੈ, ਜਿਹੜੇ ਦਿਨ ਮਹੂਰਤ ਹੋਊਗਾ ਉਹਦੇ ਤੁਹਾਨੂੰ ਲੋਕੇਸ਼ਨ ਵੀ ਦੱਸਾਂਗੇ। ਫਿਲਹਾਲ ਆਪਾਂ ਅੰਦਰ ਚੱਲ ਕੇ ਤੁਹਾਨੂੰ ਸਾਰੀ ਕੋਠੀ ਦਿਖਾਉਣੇ ਪਹਿਲਾਂ ਸਾਰੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਰੌਲਾ ਨਾ ਕਰੋ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਇਹ ਤਾਂ ਮੈਨੂੰ ਉਡੀਕਣ ਲੱਗ ਰਿਹਾ, ਕਹਿੰਦਾ ਬਲਜਿੰਦਰ ਆਊਗਾ ਤਾਂ ਸਾਨੂੰ ਲੈ ਕੇ ਜਾਊਗਾ। ਇਹ ਤਾਂ ਮੈਨੂੰ ਉਡੀਕਣ ਲੱਗ ਰਿਹਾ ਉੱਥੇ ਬੈਠੇ। ਹੋਰ ਸਾਰੇ ਮੈਂ ਲੱਦ ਕੇ ਲਿਆਇਆ ਸਾਰਿਆਂ ਨੂੰ ਇੱਕ ਗੱਡੀ 'ਚ। ਐਨੇ ਸਾਰਿਆਂ ਨੂੰ ਗੱਡੀ ਮੈਂ ਲੈ ਕੇ ਆਇਆ ਸਾਰਿਆਂ ਨੂੰ ਇੱਕ 'ਚ। ਹੈਂ?
ਕੌਰੀ ਲੱਗ ਕੇ ਤਾਂ ਹੋਵੇ।
ਸਾਰਿਆਂ ਨੂੰ, ਮਤਲਬ ਆਪਣੀ ਮੰਮਾ ਨੂੰ ਕਹਿੰਦੀ ਬਾਏ, ਮੈਂ ਤਾਂ ਜਾਂਦੀ ਹਾਂ।
ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ, ਅੱਜ ਦੀ ਵੀਡੀਓ। ਤਕਰੀਬਨ ਆਪਾਂ ਸਾਰਾ ਤੁਹਾਨੂੰ ਵਲੌਗ ਦਿਖਾਇਆ ਹੈ। ਵਲੌਗ ਕਿਸ ਤਰ੍ਹਾਂ ਦਾ ਲੱਗਿਆ, ਲਾਈਕ ਕਰਿਓ, ਕਮੈਂਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਜਿਹੜੇ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਬੈਲ ਆਈਕਨ ਵਾਲਾ ਬਟਨ ਦੱਬ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤਕਰੀਬਨ ਮਿਲਦਾ ਰਹੇ ਤੇ ਨਵੀਂ ਨਵੀਂ ਵੀਡੀਓ ਤੁਸੀਂ ਦੇਖਦੇ ਰਹੋ। ਫਿਲਹਾਲ ਅੱਜ ਦੇ ਵਲੌਗ ਨੂੰ, ਅੱਜ ਦੀ ਵੀਡੀਓ ਆਪਾਂ ਕਰਦੇ ਹਾਂ ਇੱਥੇ ਬੰਦ। ਸੋ ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ, ਇੱਕ ਨਵਾਂ ਵਲੌਗ ਲੈ ਕੇ। ਰੱਖੋ ਆਪਣਾ ਖਿਆਲ। ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।